ਮਿਲ ਕੇ ਆਏ ਜੀ ਐਸਐਸਪੀ ਨੂੰ?
ਹਾਂਜੀ।
ਐਸਐਸਪੀ ਨੂੰ ਅੱਜ ਮਿਲੇ?
ਕੱਲ ਮਿਲ ਕੇ।
ਤੇ ਕੀ ਕਹਿੰਦੇ ਜੀ ਉਹ?
ਕਹਿੰਦੇ ਅਸੀਂ ਕੋਈ ਨਹੀਂ ਕਰਦੇ ਆ, ਤੁਹਾਨੂੰ ਕਰਦੇ ਕਾਰਵਾਈ ਸਾਡੀ ਕਰਦੇ ਆ। ਕੋਈ ਹੱਲ ਨਹੀਂ ਹੋਇਆ। ਕੱਲ ਸ਼ਾਮ ਤੱਕ ਅਸੀਂ ਦਸ ਵਜੇ ਤੱਕ ਉੱਥੇ ਫਿਰਦੇ ਰਹੇ ਹਾਂ।
ਜਿਹੜਾ ਪਰਚਾ ਉਹਨੂੰ ਕੱਢ
ਉਹਦੇ ਪਰ- ਪਰਚਾ ਹੀ ਇਹਨਾਂ ਦੇ।
ਕੁੜੀ ਦਾ ਅਸੀਂ ਲਿਖਾਇਆ।
ਨਹੀਂ, ਹੁਣ ਜਿਹੜਾ ਪਰਚਾ ਜਿਹੜਾ ਪਰਚਾ ਹੋਇਆ, ਉਹਦੇ ਵਿੱਚ ਬੱਬੂ ਦਾ ਨਾਮ ਹੈਗਾ?
ਹਾਂਜੀ।
ਦੋਨਾਂ ਦਾ ਹੈਗਾ।
ਲੜਕੀ
ਹਾਂ, ਪਰ ਉਹਨੂੰ ਸਾਈਡ ਤੇ ਰੱਖ ਰਹੀ ਹੈ ਨਾ ਮੈਡਮ ਉਹਨੂੰ। ਮੇਰੀ ਬੇਟੀ ਦਾ ਰੇਪ ਦਾ ਕੇਸ ਹੈ ਜੀ, ਜਿਹਦੀ ਸਾਡੀ ਸੁਣਵਾਈ ਨਹੀਂ ਹੋ ਰਹੀ। ਅੱਜ ਅੱਜ ਤਿੰਨ ਦਿਨ ਹੋ ਗਏ ਸਾਨੂੰ ਫਿਰਦਿਆਂ ਨੂੰ। ਸੋਲਾਂ ਤਰੀਕ ਦੀ ਘਟਨਾ ਹੈ ਜੀ ਇਹ। ਸੋਲਾਂ ਤਰੀਕ ਦੀ ਘਟਨਾ ਸੀ। ਇੱਥੇ ਆ, ਪਰਸੋਂ ਆਏ ਹਾਂ ਜੀ। ਜਦੋਂ ਮੇਰੀ ਬੇਟੀ ਦੇ ਪੇਨ ਹੋਣ ਲੱਗ ਗਿਆ ਸੀ, ਪਰਸੋਂ ਇੱਥੇ ਆ ਗਏ ਸੀਗੇ ਤੇ ਉਸ ਤੋਂ ਬਾਅਦ ਸਾਡਾ ਇਹਨੂੰ ਇਨਵੈਸਟੀਗੇਸ਼ਨ ਹੋਇਆ ਸਾਰਾ ਇੱਥੇ ਤੇ ਪਰ ਗੱਲ ਕਰ ਸਾਡੀ ਸੁਣਵਾਈ ਨਹੀਂ ਹੋ ਰਹੀ ਇੱਥੇ। ਘਟਨਾ ਸਰ ਐ ਸੀ, ਮੇਰੀ ਬੇਟੀ ਘਰ ਸੀਗੀ, ਉਹਦੀ ਫਰੈਂਡ ਉਹਨੂੰ ਲੈ ਕੇ ਗਈ ਹੈ। ਮੀਤੇ ਹੈ ਜੀ ਪੱਕਾ ਉਹਨਾਂ ਦੇ, ਮਨਪ੍ਰੀਤ ਕੋਈ ਲੜਕਾ ਉਹਨਾਂ ਦੇ ਘਰ ਲੈ ਕੇ ਗਈ ਹੈ। ਦੋ ਲੜਕੇ ਸੀਗੇ, ਮਨਪ੍ਰੀਤ ਤੇ ਬੱਬੂ। ਉਹਨਾਂ ਦੇ ਘਰ ਉਹਨੂੰ ਲੈ ਕੇ ਗਈ। ਕਹਿੰਦੀ ਹੈ ਕਿ ਆਪਾਂ ਜਾ ਮੇਰੇ ਥੌਲਾ ਥੂਲਾ ਪਵਾ ਕੇ ਲਈ। ਉਹ ਜਿਹੜੀ ਹੈਗੀ ਅਸੀਂ ਉਹਨਾਂ ਨੇ ਘੱਟ ਹੀ ਜਾਂਦੇ ਹੁੰਦੇ ਹਾਂ ਬਾਹਰ ਅੰਦਰ, ਤੇ ਉਹ ਬੇਟੀ ਨੂੰ ਕਹਿੰਦੀ ਹੈ ਕਿ ਮੈਂ ਥੌਲਾ ਪਵਾ ਕੇ ਲੈ ਕੇ ਨਹੀਂ ਆ ਚੱਲੀਏ। ਮੇਰੀ ਬੇਟੀ ਭੋਲੀ ਸੀ, ਉਹਦੇ ਨਾਲ ਚਲੀ ਗਈ। ਆਪ ਉਹਨੂੰ ਕਹਿੰਦੀ ਹੈ ਕਿ ਚੱਲ ਆ, ਨਾਲ ਚਲੀ ਗਈ ਜਦੋਂ ਉਹਦੇ ਤੇ ਉਹਨੂੰ ਮੁੰਡੇ ਨੂੰ ਕਹਿੰਦੀ ਕਿ ਤੇਰੀ ਮੰਮੀ ਕਿੱਥੇ? ਕੀ ਪਤਾ ਇਹਨਾਂ ਦੀ ਪਲੈਨਿੰਗ ਸੀਗੀ ਪਹਿਲਾਂ ਤੋਂ ਉਹ ਲੜਕੀ ਦੀ। ਜਦੋਂ ਉਹਨੂੰ ਕਹਿੰਦੀ ਕਿ ਆ ਜਾ ਆਪਾਂ ਨਾਲ ਚੱਲੀਏ, ਤੇ ਉਹ ਕਹਿੰਦੀ ਆ ਕਿ ਮੇਰੇ ਮੰਮੀ ਨੂੰ ਬੁਲਾ ਲਾ ਵੀ ਤੂੰ ਉਹਨੂੰ। ਉਹ ਕਹਿੰਦੀ ਵੀ ਮੇਰੇ ਸਾਹਮਣੇ ਗੁਆਂਢੀਆਂ ਦੇ ਘਰੋਂ ਉਹਦੀ ਮੰਮੀ ਨੂੰ ਬੁਲਾ ਲਿਆਓ ਤੁਸੀਂ।
ਉਹਨਾਂ ਦੇ ਘਰੇ ਕੋਈ ਨਹੀਂ ਸੀ।
ਘਰੇ ਕੋਈ ਨਹੀਂ ਸੀ ਉਹ ਮਨਪ੍ਰੀਤ ਸਿੰਘ ਦੇ ਘਰੇ ਜੀ। ਇਕੱਲਾ ਇੱਕ ਉਹ ਮੁੰਡਾ ਬੱਬੂ ਸੀ ਤੇ ਇਹ ਸੀਗੀ ਤੇ ਉਦੋਂ ਤੀਸਰੀ ਆ ਲੜਕੀ ਸੀਗੀ। ਇਹਨੂੰ ਇਹਨਾਂ ਕੇ ਛੱਡ ਕੇ ਤੇ ਕਹਿੰਦੀ ਤੂੰ ਰੁਕ ਇੱਥੇ, ਮੈਂ ਆ ਗਈ। ਤੇ ਜਿਹੜਾ ਮਨਪ੍ਰੀਤ ਨਾਂ ਦਾ ਲੜਕਾ ਸੀ, ਇਹਨੇ ਗੇਟ ਬੰਦ ਕਰਕੇ ਗੁੜੀਆ ਦੀ ਬਾਂਹ ਖਿੱਚ ਲਈ। ਜੇ ਰੌਲਾ ਪਾਉਣ ਲੱਗੀ ਤਾਂ ਉਧਰ ਬੱਬੂ ਬੈੱਡ ਤੋਂ ਉੱਠ ਕੇ ਇਹਦਾ ਉਦੋਂ ਆ ਕੇ ਇਹਦਾ ਮੂੰਹ ਬੰਨ੍ਹ ਲਿਆ ਉਹਨੇ। ਜਦੋਂ ਇਹਦਾ ਮੂੰਹ ਬੰਨ੍ਹ ਲਿਆ ਤੇ ਇਹਨਾਂ ਧੱਕਾ ਕੀਤਾ ਦੋਨਾਂ ਲੜਕਿਆਂ ਨੇ ਇਹਦੇ ਨਾਲ। ਜਦੋਂ ਧੜਕਾ ਧੱਕਾ ਕੀਤਾ, ਇੱਕ ਵਜੇ ਦੇ ਕਰੀਬ ਦੇ ਪੰਜ, ਸਾਢੇ ਪੰਜ, ਛੇ ਵਜੇ ਘਰੇ ਕੁੜੀ ਆਈ ਹੈ ਸਾਡੀ। ਤੇ ਮੈਂ ਇਹਦੇ ਪਾਪਾ ਬਾਹਰ ਗਏ ਹੋਏ ਸੀ ਪਾਠ ਤੇ, ਪਿੰਡ ਦੇ ਵਿੱਚ ਹੀ ਪਾਠ ਕਰ ਰਹੇ ਸੀਗੇ, ਤੇ ਮੈਂ ਬਠਿੰਡਾ ਜੀ 'ਚ ਆਈ ਹੋਈ ਸੀ ਕੰਮ ਕਰਦੇ ਆਪਦੇ। ਜਦੋਂ ਸਾਨੂੰ ਸ਼ਾਮ ਨੂੰ ਪਤਾ ਲੱਗਿਆ ਤੇ ਅਸੀਂ ਗੁੜੀਆ ਨੂੰ ਪੁੱਛਿਆ, ਗੁੜੀਆ ਨੇ ਕੁਝ ਵੀ ਨਹੀਂ ਸਾਨੂੰ ਦੱਸਿਆ। ਉਹ ਕਹਿੰਦੀ ਵੈਸੇ ਹੀ ਮੇਰੀ ਤਬੀਅਤ ਠੀਕ ਨਹੀਂ ਹੈਗੀ ਮਮਾ। ਚਲੋ ਅਸੀਂ ਦੋ ਦਿਨ ਬਿਤਾਤੇ। ਜੋ ਤੀਸਰੇ ਦਿਨ ਉਹਦੇ ਜ਼ਿਆਦਾ ਪੇਨ ਹੋਣ ਲੱਗ ਗਿਆ ਤੇ ਉਹਦੇ ਬਲੀਡਿੰਗ ਸਟਾਰਟ ਹੋ ਗਈ, ਤੇ ਮੈਨੂੰ ਕਹਿੰਦੀ ਮੰਮੀ, ਜਦੋਂ ਉਹਨੂੰ ਪੁੱਛਣ ਲੱਗੀ, ਮੈਂ ਕਿਹਾ ਬੇਟੇ ਕੀ ਗੱਲ ਹੈ? ਕਹਿੰਦੀ ਮੰਮਾ ਮੇਰੇ ਨਾਲ ਤਾਂ ਆਹ ਘਟਨਾ ਹੋ ਗਈ। ਤੇ ਉਸ ਤੋਂ ਬਾਅਦ ਅਸੀਂ ਸਿਵਲ ਹਸਪੀਟਲ ਬਠਿੰਡਾ ਲੈ ਆਏ ਉਹਨੂੰ।
ਜਦੋਂ ਸਿਵਲ ਹਸਪੀਟਲ ਬਠਿੰਡਾ ਲਿਆਏ, ਸ਼ਾਮ ਤੱਕ ਸਾਡੀ ਜਿਹੜੀ ਹੋਈ ਹੈ ਮੈਡੀਕਲ ਵਗੈਰਾ ਹੋਣ ਲੱਗ ਗਏ ਬੇਟੀ ਦੇ। ਸੁਬਾਹ ਇਹਨਾਂ ਦੀ ਉਹ ਮੈਡਮ ਜਸਵਿੰਦਰ ਕੌਰ ਸਾਡੇ ਬਿਆਨ ਲੈਣ ਵਾਸਤੇ ਆ ਗਈ। ਜਿਹੜੀ ਜਸਵਿੰਦਰ ਕੌਰ ਆ ਸਾਡੇ ਬਿਆਨ ਲੈਣ ਵਾਸਤੇ ਆਈ ਤੇ ਬੇਟੀ ਨੂੰ ਪਰੇ ਕਰਕੇ ਕੀ ਪਤਾ ਕੀ ਬਿਆਨ ਲਿਖ ਰਹੀ ਸੀ। ਤੇ ਮੈਂ ਉਹਨੂੰ ਆਖਿਆ ਵੀ ਮੈਂ ਤੇ ਕੋਲੇ ਬੈਠੂੰਗੀ, ਬੇਟੀ ਦੀ ਮੇਰੀ ਜਿਹੀ ਪੋਜੀਸ਼ਨ ਹੈ ਨਹੀਂ ਵੀ ਡਰੀ ਸਹਿਮੀ ਪਈ ਹੈ ਵੀ ਇਹ ਨਾ ਹੋ ਮੈਂ ਲੈ ਕੇ ਜਾਵਾਂ ਇਹਨੂੰ। ਕਹਿੰਦੀ ਨਹੀਂ, ਤੁਸੀਂ ਦੋ ਮਿੰਟ ਵਾਸਤੇ ਪਾਸੇ ਹੋ ਜਾਓ। ਚਲੋ ਮੈਂ ਉਹਦੇ ਕੋਲੇ ਦੋ ਮਿੰਟ ਵਾਸਤੇ ਵਾਸਤੇ ਪਾਸੇ, ਫਿਰ ਫਿਰ ਮੈਂ ਉਹਦੀ ਬੇਟੀ ਨੇ ਮੈਨੂੰ ਇਸ਼ਾਰਾ ਕੀਤਾ, ਮੰਮਾ ਮੇਰੇ ਕੋਲੇ ਆ ਖੜ੍ਹ ਜਾਓ, ਮੈਨੂੰ ਡਰ ਲੱਗਦਾ। ਮੈਂ ਕੋਲੇ ਹੋ ਕੇ ਖੜ੍ਹਨ ਲੱਗੀ, ਉਹ ਬਿਆਨ ਲਿਖਣ ਲੱਗੀ। ਕੁਛ ਤਾਂ ਉਹਨੇ ਆਪਦੇ ਵੱਲੋਂ ਲਿਖਤੇ, ਕੁਛ ਜਿਹੜੀ ਬੇਟੀ ਮੇਰੀ ਬੋਲ ਰਹੀ ਸੀ ਉਹ ਆ- ਉਹ ਲਿਖ ਰਹੀ ਸੀ। ਬਾਅਦ ਵਿੱਚ ਜਦੋਂ ਬਿਆਨ ਲਿਖ ਰਹੇ, ਉਹ ਕਹਿੰਦੀ ਮੈਡਮ ਤੁਸੀਂ ਸਾਈਨ ਕਰੋ। ਤੇ ਮੈਂ ਸਾਈਨ ਕਰਨ ਲੱਗੀ। ਸਾਡੇ ਪਿੰਡ ਦੇ ਜਿਹੜੇ ਅਹੁਦੇਦਾਰ ਹੈਗੇ ਸ- ਸਵਰਨਜੀਤ ਸਿੰਘ, ਮੈਂ ਉਹਨਾਂ ਨੂੰ ਕਾਲ ਕੀਤਾ। ਮੈਂ ਕਿਹਾ ਸਰ ਤੁਸੀਂ ਆ ਜਾਓ, ਮੈਂ ਕਿਹਾ ਵੀ ਮੈਂ ਇਕੱਲੀ ਹਾਂ ਇੱਥੇ। ਉਹ ਆ ਗਏ, ਉਹਨਾਂ ਨੂੰ ਜਦੋਂ ਮੈਂ ਬੁਲਾਇਆ ਤੇ ਉਹ ਮੈਨੂੰ ਕਹਿੰਦੇ ਮੈਡਮ ਤੁਸੀਂ ਪਰਚਾ ਪਹਿਲਾਂ ਪੜ੍ਹੋ, ਫਿਰ ਸਾਈਨ ਕਰੋਗੇ ਤੁਸੀਂ। ਮੈਂ ਪੜ੍ਹਨ ਵਾਸਤੇ ਲਿੱਤਾ, ਉਹ ਮੈਨੂੰ ਕਹਿੰਦੀ ਪਰਚਾ ਨਹੀਂ ਤੁਹਾਨੂੰ ਪੜ੍ਹਨ ਦੇਣਾ ਮੈਂ। ਇਹ ਕਹਿੰਦੇ ਕਿਉਂ, ਇਹਨਾਂ ਦਾ ਹੱਕ ਹੈ, ਇਹਨਾਂ ਨਾਲ ਬਹਿਸਣ ਲੱਗ ਗਈ। ਕਹਿੰਦੇ ਇਹਨਾਂ ਦਾ ਹੱਕ ਹੈ ਪੜ੍ਹਨਗੇ, ਇਹਦੇ ਮਦਰ ਹੈ ਵੀ ਅਸੀਂ ਕਿਹੜਾ ਆਪ ਪੜ੍ਹਨਾ, ਇਹਨਾਂ ਦੀ ਮਦਰ ਨੂੰ ਪੜ੍ਹਨ ਦਿਓ ਪਰਚਾ। ਕਹਿੰਦੀ ਨਹੀਂ ਮੈਂ ਪਰਚਾ ਨਹੀਂ ਪੜ੍ਹਨ ਦੇਣਾ। ਇਹਨੇ ਨਾਲ ਇਹਨਾਂ ਨਾਲ ਬਹਿਸਣ ਲੱਗ ਗਈ। ਮੈਨੂੰ ਕਹਿੰਦੀ ਧੱਕੇ ਨਾਲ, ਕਹਿੰਦੀ ਤੂੰ ਸਾਈਨ ਕਰ, ਜਦੋਂ ਮੈਂ ਬੈਠੀ ਹਾਂ, ਮੈਂ ਇਨਕੁਆਇਰੀ ਕਰਵਾਉਂਗੀ, ਸਾਰਾ ਕੁਝ ਮੈਂ ਕਰੂੰਗੀ। ਕਹਿੰਦੀ ਬਾਕੀ ਉਹ ਮੁੰਡਿਆਂ ਦੀ ਤੁਸੀਂ ਜਣਾ ਪੱਟੀ ਜਾਂਦੇ, ਇੱਕ ਪਾਸੇ ਤੁਸੀਂ ਕਹੀਏ ਨੇ ਵੀ ਅਸੀਂ ਸਾਈਨ ਨਹੀਂ ਕਰਦੇ। ਮੈਂ ਕਿਹਾ ਮੈਡਮ ਮੈਨੂੰ ਪਰਚਾ ਪੜ੍ਹ ਲੈਣ ਦਿਓ। ਕਹਿੰਦੀ ਨਹੀਂ ਪੜ੍ਹਨਾ ਨਹੀਂ। ਧੱਕੇ ਨਾਲ ਉਹਨੇ ਮੇਰੇ ਤੋਂ ਸਾਈਨ ਕਰਵਾ ਕੇ ਪਰਚਾ ਪੜ੍ਹ ਕੇ ਲੈ ਗਈ ਮੇਰੇ ਤੋਂ। ਹੁਣ ਸਾਨੂੰ ਆਇਆ ਜੀ ਸਾਡੇ ਕੇਸ ਦੀ ਇਨਕੁਆਇਰੀ ਕੋਈ ਹੋਰ ਕਰੇ, ਇਹ ਮੈਡਮ ਨਾ ਕਰਨ ਸਾਡੇ, ਕਿਉਂਕਿ ਸਾਨੂੰ ਪਤਾ ਇਹ ਸਾਡੇ ਨਾਲ ਫਿਰ ਵੀ ਕੋਈ ਰੰਜਿਸ਼ ਕੱਢਣਗੇ। ਠੀਕ ਹੈ ਜੀ। ਇੱਕ ਸਾਡੇ ਸਵਰਨਜੀਤ ਸਿੰਘ ਹੈ, ਇਹਨਾਂ ਤੇ ਝੂ- ਝੂਠਾ ਦੋਸ਼ਣ ਲਾ ਰਹੀ ਉਹ ਵੀ ਮੈਨੂੰ ਮੰਦਾ ਬੋਲਿਆ। ਇਸ ਤਰ੍ਹਾਂ ਦਾ ਕੋਈ ਵੀ ਸੁਲੂ- ਹੈ ਨਹੀਂਗਾ ਉੱਥੇ, ਜਿਹਨੂੰ ਮਰਜ਼ੀ ਪੁੱਛ ਲਓ। ਸਾਡੇ ਉੱਥੇ ਜਿੰਨੇ ਵੀ ਸੀਗੇ ਉਹ ਦੱਸ ਰਹੇ ਨੇ ਵੀ ਕੁਛ ਨਹੀਂ ਬੋਲੇ ਉਹਨਾਂ ਨੂੰ, ਸਿਰਫ ਇੰਨੀ ਗੱਲ ਹੋਈ ਹੈ ਵੀ ਪਰਚਾ ਪੜ੍ਹ ਲਾ, ਤੇ ਇਹਨੇ ਪੜ੍ਹਨ ਨਹੀਂ ਦਿੱਤਾ। ਇਹ ਉਹਨਾਂ ਨੂੰ ਕਹਿ ਰਹੀ ਮੈਨੂੰ ਤਾਂ ਕੁਛ ਬੋਲਿਆ ਮੰਦਾ ਚੰਦਾ, ਇੱਦਾਂ ਦਾ ਕੁਛ ਵੀ ਨਹੀਂ ਬੋਲੇ। ਕੱਲ੍ਹ ਦੇ ਉਹਨਾਂ ਨੂੰ ਉੱਥੇ ਬਿਠਾਈ ਬੈਠੇ ਆ, ਨਾ ਉਹਨਾਂ ਨੂੰ ਕੁਛ ਕਰ ਰਹੇ। ਅਸੀਂ ਇੰਨੇ ਸਾਰੇ ਅਫਸਰਾਂ ਤੇ ਜਾ ਕੇ ਵਾਪਸ ਆ ਗਏ ਆ, ਉਹਨਾਂ ਨੇ ਵੀ ਕੋਈ ਹੱਲ ਨਹੀਂ ਕਰ ਰਹੇ। ਅਸੀਂ ਹੁਣ ਇਹੀ ਮੰਗ ਕਰ ਰਹੇ ਹਾਂ, ਇੱਕ ਸਾਡਾ ਕੇਸ ਦੁਬਾਰੇ ਹੋਰ ਕਿਸੇ ਇੰਚਾਰਜ ਨੂੰ ਦਿੱਤਾ ਜਾਵੇ, ਸਾਡੇ ਬਿਆਨ ਵੀ ਦੁਬਾਰੇ ਹੋਣ ਤੇ ਜਿਹੜੇ ਸਾਡੇ ਸਰ ਹੈ ਇਹਨਾਂ ਤੇ ਵੀ ਕੋਈ ਇਨਕੁਆਰੀ ਨਾ ਹੋਵੇ, ਇਹਨਾਂ ਨੂੰ ਬਰੀ ਕੀਤਾ। ਦਬਾਅ ਪਾ ਰਹੀ ਹੈ ਵੀ ਸਾਨੂੰ ਰਾਜੀਨਾਮਾ ਕਰ ਲਓ ਜਾਂ ਐਂ ਕਰ ਲਓ, ਫਿਰ ਕੁਛ ਕਰ ਲਓ। ਅਸੀਂ ਨਹੀਂ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਹਾਂਜੀ, ਉਹ ਬੱਬੂ ਹੈ ਜੀ ਉਥੋਂ ਦੇ ਮੁੰਡਾ ਜਿਹੜਾ ਹੈਗਾ, ਉਹਨੂੰ ਕੇਸ ਵਿੱਚੋਂ ਕੱਢਣ ਦੀ ਕੋਸ਼ਿਸ਼ ਕਰ ਰਹੇ ਆ।
ਵਧੇਰੇ ਜਾਣਕਾਰੀ ਅਤੇ ਸਾਡੇ ਨਾਲ ਬਣੇ ਰਹਿਣ ਲਈ Taje Khabar ਤੁਰੰਤ ਸਬਸਕ੍ਰਾਈਬ ਕਰੋ।